ਰੁਕੋ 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 ਰੁਕੋ, ਇੱਕ ਮਿੰਟ, ਹੈ ਨਹੀਂ ਜਾਣਾ ਸਰ ਜੇ, ਰੁਕੋ ਇਹ।
ਜੀ ਦੇ ਦਿਓ ਸਿੰਘ ਸਾਹਿਬ।
Robin sir sir
ਇੱਕ ਮਿੰਟ, ਵੈਪਨ ਆ ਲੈਣ।
ਜੀ ਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਸਖਤ ਹਦਾਇਤਾਂ ਮੁਤਾਬਕ ਨਸ਼ਿਆਂ ਤੇ ਤੇ ਗੈਂਗਸਟਰਵਾਦ ਤੇ ਕਾਬੂ ਪਾਉਣ ਲਈ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਅਮਲੀ ਕਰਮਚਾਰੀਆਂ ਵੱਲੋਂ ਲਗਾਤਾਰ ਇਹ ਮੁਹਿੰਮ ਵਿੱਢੀ ਗਈ ਆ, ਜਿਸ ਦੇ ਤਹਿਤ ਹੁਣ ਡੀਸੀਪੀ ਸ਼੍ਰੀ ਮੰਡੇਰ ਸਾਹਿਬ, ਏਡੀਸੀਪੀ ਟੂ ਸ਼੍ਰੀ ਅਭਿਮਨਿਊ ਰਾਣਾ ਜੀ, ਸਰਵਨਦੀਪ ਜੀ, ਏਸੀਪੀ ਵੈਸਟ, ਐਸਐਚਓ ਕੰਟੋਨਮੈਂਟ ਅਤੇ ਐਸਐਚਓ ਰੋਬਨ ਮਸੀਹ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ ਕੌਰ ਉਰਫ ਮਾਸੀ, ਵਾਸੀ ਗੋਲਡਨ ਐਵਨਿਊ ਹਰਗੋਬਿੰਦਪੁਰ ਛੇਹਰਟਾ ਤੋਂ ਕਰੀਬ ਚਾਰ ਕਿਲੋ ਤੇ ਪੰਜ ਸੌ ਅੱਸੀ ਗ੍ਰਾਮ ਹੀਰੋਇਨ ਬਰਾਮਦ ਹੋਈ ਆ। ਇਹ ਔਰਤ ਆਪਣੇ ਜਵਾਈ ਜੁਗਰਾਜ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ। ਉੱਥੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ 'ਚ ਸਪਲਾਈ ਕਰਦੀ ਸੀ, ਜਿਹਨੂੰ ਚਾਰ ਕਿਲੋ ਪੰਜ ਸੌ ਅੱਸੀ ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ। ਇਸੇ ਤਰ੍ਹਾਂ ਥਾਣਾ ਕੰਟੋਨਮੈਂਟ ਦੇ ਵਿੱਚ ਐਸ ਐਚ ਓ ਕੰਟੋਨਮੈਂਟ ਵੱਲੋਂ ਇੱਕ ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ ਚਾਰ ਵਿਅਕਤੀ, ਇੱਕ ਵਿਸ਼ਾਲ, ਨਰੇਸ਼ ਕੁਮਾਰ, ਗੁਰਪ੍ਰੀਤ ਸਿੰਘ ਤੇ ਗੁਰਜੀਤ ਸਿੰਘ, ਇਹਨਾਂ ਚੋਂ ਇੱਕ ਬੰਦਾ ਕਾਰਾਂ ਦਾ ਕੰਮ ਕਰਦਾ, ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘਰਿੰਡੇ ਦੇ ਨੇ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ, ਇੱਕ ਤੀਹ ਬੋਰ, ਇੱਕ ਤਿੰਨ ਸੌ ਬਾਰਾਂ ਬੋਰ ਤੇ ਇੱਕ ਕਾਰ ਸਟੀਮ ਜਿਹਦੇ 'ਚ ਟਰੈਵਲ ਕਰ ਰਹੇ ਸੀ, ਉਹ ਕਾਬੂ ਕੀਤੇ ਨੇ। ਤੇ ਇਹਦਾ ਜਿਹੜਾ ਨਰੇਸ਼ ਕੁਮਾਰ ਆ, ਇਹਦਾ ਆਲਰੇਡੀ ਇੱਕ ਥਾਣੇ ਘਰਿੰਡੇ ਦੇ ਅਟੈਂਪਟ ਟੂ ਮਰਡਰ ਮੁਕੱਦਮੇ ਦੇ ਵਿੱਚ ਭਗੌੜਾ ਸੀਗਾ, ਉਹਨੂੰ ਕਾਬੂ ਕੀਤਾ। ਇਸ ਤਰ੍ਹਾਂ ਕਮਿਸ਼ਨਰ ਪੁਲਿਸ ਪੁਲਿਸ ਅੰਮ੍ਰਿਤਸਰ ਨੇ, ਇੱਥੋਂ ਦੇ ਅਧਿਕਾਰੀਆਂ ਨੇ ਤੇ ਸਮੁੱਚੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਵਚਨਬੱਧਤਾ ਨੂੰ ਪੂਰੇ ਕਰਦਿਆਂ ਹੋਇਆਂ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਤੇ ਇਹ ਰਿਕਵਰੀਆਂ ਕੀਤੀਆਂ।
ਸਰ, ਟੋਟਲ ਕਿੰਨੇ?
ਗ੍ਰਿਫਤਾਰੀਆਂ ਹੋਈਆਂ। ਗੁਰਜੀਤ ਸਿੰਘ ਮੌਕੇ ਤੋਂ ਭੱਜ ਗਿਆ, ਉਹਨੂੰ ਅਸੀਂ ਉਹਦੇ ਪਿੱਛੇ ਲੱਗਿਆਂ ਨੂੰ ਕਾਬੂ ਕਰ ਲਾਂਗੇ।
ਵੈਪਨ ਕਿੰਨੇ ਰਿਕਵਰ ਹੋਏ ਸਰ?
ਵੈਪਨ ਦੋ ਪਿਸਤੌਲ ਨੇ, ਇੱਕ ਤੀਹ ਬੋਰ ਆ, ਇੱਕ ਤਿੰਨ ਸੌ ਪੰਦਰਾਂ ਬੋਰ।
ਸਰ, ਜਿਹੜੀ ਬੀਬੀ ਫੜੀ ਹੈ ਜੀ, ਇਹ ਕਿੰਨੀ ਦੇਰ ਤੋਂ ਕੰਮ ਕਰ ਰਹੀ ਸੀ ਔਰ ਇਹਦੇ ਹੋਰ ਸਾਥੀ?
ਇਹਦਾ ਇਹਦਾ ਜਿਹੜਾ ਜਵਾਈ ਆ, ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਗਾ, ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਵਡ ਹੈਗਾ। ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਇਹਨੇ ਕਿੱਥੇ ਕਿੱਥੇ ਕੰਮ ਕੀਤਾ, ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ, ਉਹ ਤੋਂ ਕਰਕੇ ਉਹਦਾ ਅਸੀਂ ਡਿਟੇਲ ਪਤਾ ਲਾਵਾਂਗੇ।
ਜਵਾਈ ਫਰਾਰ ਹੈ ਇਹਦਾ ਜੀ?
ਹਾਂਜੀ, ਜਵਾਈ ਫਰਾਰ ਆ।
ਕਿੰਨੇ ਕਨਸਾਈਨਮੈਂਟ ਸਰ ਆ ਚੁੱਕੇ ਨੇ ਫਿਲਹਾਲ ਤੱਕ ਦੀ ਗੱਲ ਕਰੀਏ ਪਾਕਿਸਤਾਨ ਤੋਂ?
ਇਹ ਤੋਂ ਇਹਨਾਂ ਦੇ ਦੱਸਣ ਮੁਤਾਬਕ ਦੋ ਤਿੰਨ ਪਹਿਲਾਂ ਕੰਸਾਈਨਮੈਂਟਸ ਆਈਆਂ ਨੇ, ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ। ਜੋ ਐਗਜ਼ੈਕਟ ਹੋਵੇਗਾ, ਫਾਈਨਲ ਹੋਵੇਗਾ, ਉਹ ਆਪ ਨੂੰ ਦੱਸ ਦਿੱਤਾ ਜਾਊ।
ਸਰ, ਕਿੱਥੋਂ ਲੈ ਕੇ ਆਉਂਦੇ ਸੀ? ਬਾਰਡਰ ਦੇ ਅਹ, ਆਪਣਾ ਅਟਾਰੀ ਵਾਲੇ ਪਾਸਿਓਂ ਲੈ ਕੇ ਆਉਂਦੇ ਜਾਂ ਕਿਤੇ ਹੋਰ ਤੋਂ ਲੈ ਕੇ ਆਉਂਦੇ ਸੀ?
ਇਹ ਇਸੇ ਘਰਿੰਡਾ ਘਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ, ਉਸ ਏਰੀਏ ਦੇ ਵਿੱਚੋਂ, ਉੱਥੋਂ ਹੀ ਪਾਰ ਪਾਕਿਸਤਾਨ ਤੋਂ ਪਾਰ ਆਏ ਡਰੋਨ ਦੇ ਰਾਹੀਂ ਇੱਧਰ ਮੰਗਵਾ ਕੇ।
ਸਰ, ਇਹ ਤਿੰਨੇ ਆਰੋਪੀ ਇੱਕੋ ਪਿੰਡ ਦੇ, ਕਾਫੀ ਚਿਰ ਤੋਂ ਇਹਨਾਂ ਦਾ ਨੈਟਵਰਕ ਚੱਲ ਰਿਹਾ ਸੀ।
ਇਹ ਜਿਹੜੇ ਥੱਲੜੇ ਤਿੰਨੇ ਆਰੋਪੀ ਨੇ, ਵਿਸ਼ਾਲ, ਨਰੇਸ਼, ਹਾਂਜੀ, ਕੈਂਟ ਵਾਲਾ ਮੁਕੱਦਮਾ, ਇਹਨਾਂ ਤੋਂ ਵੈਪਨਸ ਰਿਕਵਰ ਹੋਏ ਨੇ।
ਕੈਂਟ ਵਾਲਾ ਮੁਕੱਦਮਾ ਜੀ।
ਦੋ ਬੰਦਿਆਂ ਦੀ ਕ੍ਰਿਮੀਨਲ ਬੈਕਗਰਾਉਂਡ ਹੈਗੀ ਆ। ਜਿਹੜੇ ਬਾਕੀ ਦੋ ਬੰਦੇ ਆ, ਉਹਨਾਂ ਦੇ ਖਿਲਾਫ ਐਜ਼ ਆਫ ਨਾਓ ਕੋਈ ਕ੍ਰਿਮੀਨਲ ਕੇਸਸ ਦਰਜ ਨਹੀਂ ਹੈਗੇ। ਇਹ ਇਨਵੈਸਟੀਗੇਸ਼ਨ ਆ, ਇਹਨਾਂ ਦੀ ਇੰਟਰੋਗੇਸ਼ਨ ਆ, ਉਹਦੇ 'ਚੋਂ ਜਿਹੜੀ ਗੱਲ ਸਾਹਮਣੇ ਆਵੇਗੀ ਉਹ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ।
ਸਰ, ਮਹਿਲਾ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਜਾ ਰਹੀ ਸੀ ਜੀ ਇਹ ਹੈਰੋਇਨ?
ਉਹ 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 ਪਾਰਟ ਆਫ ਇਨਵੈਸਟੀਗੇਸ਼ਨ ਆ ਜੀ, ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਕਰਨੀ।
ਅੰਮ੍ਰਿਤਸਰ ਸਿਟੀ ਜਾਂ?
ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਜਾ ਰਹੀ ਸੀ ਜੀ?
ਉਹਨਾਂ ਦਾ ਇਹ ਨਹੀਂ ਹੁੰਦਾ, ਉਹਨਾਂ ਨੂੰ ਤਾਂ ਮਾੜੇ ਬੰਦਿਆਂ ਦਾ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਤਸਕਰੀ ਕਰਨੀ ਆ।
ਸਰ, ਮੇਰੇ ਖਿਆਲ 'ਚ ਪਹਿਲੀ ਵਾਰ ਇੱਦਾਂ ਅੰਮ੍ਰਿਤਸਰ 'ਚ,
ਕਮਿਸ਼ਨਰ ਸਾਹਿਬ, ਇਹ ਇਸ ਔਰਤ ਦੇ ਖਿਲਾਫ ਪਹਿਲਾਂ ਵੀ ਕੋਈ ਕੇਸ ਹੈ ਜਾਂ ਇਹ ਪਹਿਲਾ ਕੇਸ ਹੈ?
ਨਹੀਂ, ਇਹ ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ ਨਹੀਂ।
ਸਰ, ਮੇਰੇ ਖਿਆਲ 'ਚ ਅੰਮ੍ਰਿਤਸਰ 'ਚ ਪਹਿਲਾ ਕੇਸ ਹੈ ਐਡੀ ਹੈਰੋਇਨ ਕੁਆਂਟੀਟੀ ਦਾ ਹੈਰੋਇਨ ਰਿਕਵਰ ਹੋਈ ਆ ਇਹਦੇ।
ਮਹਿਲਾ।
ਮੇਰੀ ਮੇਰੀ ਟਨਿਓਰ ਦੌਰਾਨ, ਮੇਰੀ ਜਾਣਕਾਰੀ ਦੌਰਾਨ ਤੇ ਪਹਿਲਾਂ ਹੀ ਆ ਜਿਹੜੀ ਇਹ ਇਹ- ਹਾਂ ਹਾਂ ਇਸ ਸਾਲ ਦੇ ਵਿੱਚ ਪਹਿਲੀ ਆ, ਪਹਿਲੀ ਪਹਿਲੀ ਆ।
ਸਰ, ਮੇਨ ਇਹ ਕੰਮ ਕਰਦੀ ਕਿ ਜਵਾਈ ਕਰਦਾ ਸੀਗਾ?
ਜਵਾਈ ਵੀ ਕਰਦਾ ਤੇ ਇਹ ਵੀ ਕਰਦਾ। ਜਦੋਂ ਇਹ ਕਸਟਡੀ ਰੱਖ ਰਹੀ ਆ, ਜਦੋਂ ਇਹ ਨਾਲ ਉਹਨੂੰ ਸ਼ਹਿ ਦੇ ਰਹੀ ਆ, ਉਹਦੇ ਨਾਲ ਮਿਲੀ ਭੁਗਤਾ, ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਕਰਦਾ, ਉਹ ਕਰਦਾ।
ਜੀ, ਮੇਨ ਇਹਨਾਂ ਵਿੱਚ ਅੱਗੇ ਕੌਣ ਲੱਗਾ ਵਾ?
ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ, ਇਹਦਾ ਜਵਾਈ ਆ, ਤੇ ਇਹ ਉਹਦੇ ਨਾਲ ਸਾਂਭ ਸੰਭਾਲ ਤੇ ਗਾਂਹ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦੀ।
ਕਿੰਨੇ ਸਮੇਂ ਤੋਂ ਕੰਮ ਕਰ
ਇਹ ਡਿਟੇਲਡ ਵਰਕਆਊਟ ਕਰ ਰਹੇ ਆ, ਕਰੀਬ ਦੋ ਤਿੰਨ ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈਗੀ ਆ।
ਸਰ, ਸਰਕਾਰ ਦੇ ਮੈਂਬਰ ਪ੍ਰਾਪਰਟੀ ਸਰ ਇਹਨਾਂ ਦੀ ਕੋਈ ਡਰੱਗ ਮਨੀ?
ਹਾਂਜੀ।
ਕੋਈ ਪ੍ਰਾਪਰਟੀ, ਕੋਈ ਡਰੱਗ ਮਨੀ?
ਇਹਦੀ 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 ਵੀਹ ਹਜ਼ਾਰ ਡਰੱਗ ਮਨੀ ਬਣੀ ਆ ਤੇ ਪ੍ਰਾਪਰਟੀ ਜਿਹਦੀ ਅਸੀਂ ਉਹ ਡੇਟਾ ਲੈ ਰਹੇ ਹਾਂ, ਡਿਟੇਲਸ ਲੈ ਰਹੇ ਹਾਂ, ਜਿਹੜੀ ਵੀ ਉਹਨਾਂ ਨੇ ਨਸ਼ਿਆਂ ਤੋਂ ਪ੍ਰੋ- ਬਣਾਈ ਹੋਏਗੀ, ਉਹਨੂੰ ਅਸੀਂ ਅਠਾਹਠ ਐਫ ਦੇ ਤਹਿਤ ਜਿਹੜੀ ਪ੍ਰੋਪਰ ਕਾਰਵਾਈ ਕਰਾਂਗੇ।
ਸਰ, ਜਿਹੜੀ ਹੈਰੋਇਨ ਆਈ ਹੈ, ਕੋਈ ਡਰੋਨ ਆਈ, ਕੋਈ ਬੋਲੇ ਕੁਝ ਬਕੇ?
ਡਰੋਨ ਨਾਲ ਹੀ ਆਈ ਆ, ਹਾਂਜੀ।
ਸਰ, ਜਿਹੜੇ ਵਿਅਕਤੀ ਹੈ, ਕਿੰਨੀ ਏਜ ਦੇ ਹੈਗੇ?
ਕਿਹੜੇ ਜੀ?
ਜਿਹੜੇ ਵਿਅਕਤੀ ਆ?
ਇਹ ਪੱਚੀ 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 ਛੱਬੀ ਛੱਬੀ ਸਾਲ ਦੇ ਆ ਜਿਹੜੇ ਵੈਪਨਸ ਵਾਲੇ ਹੈਗੇ ਨੇ, ਯੰਗ ਬੰਦੇ ਆ।
ਇਹ ਲੋਕਲੀ ਕੇਸ ਸਰ ਇਹਨਾਂ ਦੇ ਉੱਤੇ ਮੁਕੱਦਮੇ ਕਿ ਜਾਂ ਬਾਹਰ ਪੰਜਾਬ ਦੇ ਵਿੱਚ?
ਇਹ ਇਹ ਥਾਣੇ ਘਰਿੰਡੇ ਦੇ ਆ।
ਸਰ, ਪਤਾ ਕੀ ਲੱਗਾ ਜੀ, ਕਿਉਂ ਇਹਨਾਂ ਦੇ ਵੱਲੋਂ ਆਪਣੇ ਕੋਲ ਵੈਪਨ ਰੱਖੇ ਗਏ ਆ ਜੀ?
ਇਹਨਾਂ ਇਨ- ਇਹਨਾਂ ਦੇ ਆਪ ਦੇ ਜਿਹੜੇ ਇਸ ਮਕਸਦ ਦਾ ਅਸੀਂ ਸਾਰਾ ਇੰਟਰੋਗੇਸ਼ਨ ਦੌਰਾਨ ਵੀ ਇਹ ਇਹਨਾਂ ਨੇ ਫਰਦਰ ਕਿੱਥੇ ਜਾ ਕੇ ਕੀ ਕਰਨਾ ਸੀ ਜਾਂ ਕਿਹਦੇ ਨਾਲ ਇਹਦੇ ਲਿੰਕ ਹੈਗੇ ਆ, ਕਿਸ ਪਰਪਸ ਨਾਲ ਇਹ ਜਾ ਰਹੇ ਸੀ, ਉਹ ਸਾਰਾ ਇੰਟਰੋਗੇਸ਼ਨ ਦਾ ਪਾਰਟ।
ਕੋਈ ਛੋਟੀ ਵੱਡੀ ਵਾਰਦਾਤ ਨਾਲ ਜੁੜਦੇ ਦੇਖੇ?
ਇਹਨਾਂ ਵਿੱਚੋਂ ਕਿਹਨਾਂ ਦੇ ਮੁਕੱਦਮੇ ਪਹਿਲੇ ਵੀ ਦਰਜ ਹੈਗੇ ਨੇ, ਨਾਮ ਦੱਸ ਦਿਓ।
ਨਰੇ ਨਰੇਸ਼ ਕੁਮਾਰ ਤੇ ਗੁਰਜੀਤ ਸਿੰਘ ਦੇ ਖਿਲਾਫ। ਓਵਰ ਪੰਜਾਬ ਹੀ ਉਹਨਾਂ ਦੀ ਕਾਲ ਆ, ਉਹ ਪੋਲੀਟੀਕਲ ਉਹਨਾਂ ਦੇ ਆਪਦੇ ਏਜੰਡੇ ਹੁੰਦੇ ਨੇ, ਉਹਦੇ ਤਹਿਤ ਆ। ਪਰੰਤੂ ਤੁਹਾਡੇ ਸਾਹਮਣੇ ਹੀ ਆ, ਅਜਿਹਾ ਨਾ ਕੋਈ ਅਜਿਹਾ ਕਿਤੇ ਕ੍ਰਾਈਮ ਆ, ਨਾ ਕੋਈ ਹੋਰ ਆ। ਜੇ ਪੰਜਾਬ ਥਰੂ ਆਊਟ ਸਾਰੇ ਕਿਤੇ ਕ੍ਰਾਈਮ ਹੋਏ ਨੇ, ਸਾਰੇ ਕ੍ਰਾਈਮ ਟਾਈਮਲੀ ਟਰੇਸ ਹੁੰਦੇ ਨੇ ਤੇ ਦੋਸ਼ੀ ਆ ਜਿਹੜੇ ਫੜ ਕੇ ਅੰਦਰ ਦਿੱਤੇ ਜਾਂਦੇ ਨੇ। Same is for Amritsar here. ਸਾਡਾ ਬੜਾ ਵਧੀਆ ਪੀਸਫੁਲ ਤੇ ਸਾਰਾ ਕ੍ਰਾਈਮ ਅੰਡਰ ਕੰਟਰੋਲ ਚੱਲ ਰਿਹਾ ਹੈਗਾ। ਉਹਨਾਂ ਨੇ ਆਪਣੇ ਪੋਲੀਟੀਕਲ ਏਜੰਡੇ ਹੁੰਦੇ ਨੇ, ਉਹਨਾਂ ਨੇ ਆਪਦਾ ਕੋਈ ਨਾ ਕੋਈ ਰੱਖਿਆ ਹੁੰਦਾ ਪ੍ਰੋਗਰਾਮ, ਉਹ ਕਰਦੇ ਰਹਿੰਦੇ ਨੇ, ਪਰ ਅਜਿਹੀ ਗੱਲ 'ਚ ਕੋਈ ਤੱਥ ਨਹੀਂ ਹੈਗੇ।
ਨਰੇਸ਼ ਕੁਮਾਰ ਉਰਫ ਮਨੀ ਜਿਹੜਾ ਲੋੜੀਂਦਾ ਥਾਣਾ ਘਰਿੰਡਾ ਤਿੰਨ ਸੌ ਸੱਤ ਦੇ ਤਹਿਤ, ਗੁਰਪ੍ਰੀਤ ਕਿਹੜੇ ਮੁਕੱਦਮੇ 'ਚ ਲੋੜੀਂਦਾ?
ਗੁਰਜੀਤ।
ਗੁਰਪ੍ਰੀਤ ਸਰ ਲਿਖਿਆ ਇੱਥੇ, ਗੁਰ
ਇੱਕ ਚੌਥਾ ਬੰਦਾ ਗੁਰਜੀਤ ਆ, ਜਿਹੜਾ ਕਿ ਆਲਰੇਡੀ ਇੱਕ ਤਿੰਨ ਸੌ ਸੱਤ ਦੇ ਉਧਰੋਂ ਵੀ ਤਿੰਨ ਸੌ ਸੱਤ ਦੇ ਵਿੱਚੋਂ ਪੀਓ ਸੀਗਾ, ਉਹ ਲੋੜੀਂਦਾ ਹੈਗਾ। ਅਦਰਵਾਈਜ਼ ਇਹ ਦੋ ਬੰਦੇ ਜਿਹੜੇ ਗੁਰਪ੍ਰੀਤ ਤੇ ਵਿਸ਼ਾਲ, ਇਹ ਨਹੀਂ ਲੋੜੀਂਦੇ। ਠੀਕ ਹੈ ਜੀ, thank you.